ਦੋਸਤੋ, ਹਰ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਐਸਾ ਮੋੜ ਲਾਜ਼ਮੀ ਆਉਂਦਾ ਹੈ ਜਿੱਥੇ ਉਹ ਆਪਣੇ ਆਪ ਨੂੰ ਇੱਕ ਅਜਿਹੇ ਸਵਾਲ ਸਾਹਮਣੇ ਖੜ੍ਹਾ ਪਾਉਂਦਾ ਹੈ ਕਿ ਕੀ ਸਿਰਫ ਮਿਹਨਤ ਹੀ ਸਭ ਕੁਝ ਹੈ ਜਾਂ ਫਿਰ ਕਿਸਮਤ ਤੇ Rabb Di Raza ਦਾ ਵੀ ਕੋਈ ਵਜੂਦ ਹੁੰਦਾ ਹੈ। ਕਈ ਵਾਰ ਇਨਸਾਨ ਦਿਨ ਰਾਤ ਟੁੱਟ ਕੇ ਵੀ ਖਾਲੀ ਹੱਥ ਰਹਿ ਜਾਂਦਾ ਤੇ ਕਈ ਵਾਰ ਬਿਨਾਂ ਉਮੀਦ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਨੇ। ਇਸ ਕਹਾਣੀ ਵਿੱਚ ਵੀ ਐਸੇ ਹੀ ਦੋ ਰਾਹ ਨੇ, ਇੱਕ ਉਹ ਜੋ ਪਸੀਨੇ ਦੀ ਕੀਮਤ ਜਾਣਦਾ ਤੇ ਦੂਜਾ ਉਹ ਜੋ ਸਬਰ, ਭਰੋਸੇ ਤੇ ਅੰਦਰੂਨੀ ਸ਼ਾਂਤੀ ਨੂੰ ਆਪਣੀ ਤਾਕਤ ਮੰਨਦਾ। ਪਰ ਸਵਾਲ ਇੱਥੇ ਇਹ ਹੈ ਕਿ ਜ਼ਿੰਦਗੀ ਕਿਸ ਨੂੰ ਸਹੀ ਸਾਬਤ ਕਰਦੀ ਹੈ? ਕੀ ਘਮੰਡ ਉਚਾਈ ਦੀ ਨਿਸ਼ਾਨੀ ਹੈ ਜਾਂ ਫਿਰ ਡਿੱਗਣ ਦੀ ਸ਼ੁਰੂਆਤ? ਇਹ ਕਹਾਣੀ ਸਿਰਫ ਕਿਸਮਤ ਜਾਂ ਮਿਹਨਤ ਦੀ ਨਹੀਂ, ਸਗੋਂ ਉਸ ਨਾਜ਼ੁਕ ਤਾਲਮੇਲ ਦੀ ਹੈ ਜੋ ਇਨਸਾਨ ਨੂੰ ਤਬਾਹੀ ਤੋਂ ਬਚਾ ਕੇ ਬਰਕਤ ਵੱਲ ਲੈ ਜਾਂਦਾ ਹੈ। ਸੋ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਤੇ ਜੇਕਰ ਨਵੇਂ ਆਏ ਹੋ ਤਾਂ Punjabi Alfaaz ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬੜੇ ਪੁਰਾਣੇ ਸਮਿਆਂ ਦੀ ਗੱਲ ਹੈ। ਕਿਸੇ ਨਗਰ ਵਿੱਚ ਦੋ ਭਰਾ ਰਹਿੰਦੇ ਸੀ। ਵੱਡੇ ਭਰਾ ਦਾ ਨਾਮ ਮੋਹਨ ਤੇ ਛੋਟੇ ਦਾ ਨਾਮ ਮਾਧੋ ਸੀ। ਇੱਕ ਨਾ ਮੁਰਾਦ ਬਿਮਾਰੀ ਨੇ ਉਹਨਾਂ ਕੋਲੋਂ ਮਾਂ-ਪਿਓ ਦਾ ਆਸਰਾ ਖੋਹ ਲਿਆ ਤੇ ਉਹ ਦੋਵੇਂ ਯਤੀਮ ਹੋ ਗਏ। ਮਾਂ-ਪਿਓ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਘਰ ਵਿੱਚ ਤਾਂ ਕਹਿ ਲਓ ਜਿਵੇਂ ਭੰਗ ਭੁੱਜਣ ਲੱਗੀ। ਮੋਹਨ ਬੜਾ ਪਰੇਸ਼ਾਨ ਰਹਿਣ ਲੱਗਾ ਕਿ ਹੁਣ ਕੀ ਹੋਵੇਗਾ, ਕੌਣ ਉਹਨਾਂ ਨੂੰ ਸਹਾਰਾ ਦੇਵੇਗਾ। ਮਾਧੋ ਉਮਰੋਂ ਵੱਧ ਸਿਆਣਾ ਸੀ। ਉਸਨੇ ਮੋਹਨ ਨੂੰ ਦਿਲਾਸਾ ਦਿੰਦੇ ਹੋਏ ਆਖਿਆ ਕਿ ਰੱਬ ਤੇ ਭਰੋਸਾ ਰੱਖ, ਸਭ ਠੀਕ ਹੋਵੇਗਾ। ਮੋਹਨ ਨੇ ਜਵਾਬ ਦਿੱਤਾ ਕਿ ਭਰੋਸੇ ਨਾਲ ਪੇਟ ਨਹੀਂ ਭਰਦਾ ਮਾਧੋ, ਹੁਣ ਆਪਾਂ ਨੂੰ ਹੀ ਕੁਝ ਨਾ ਕੁਝ ਕਰਨਾ ਪੈਣਾ। ਅਗਲੀ ਸਵੇਰ ਮੋਹਨ ਘਰ ਤੋਂ ਨਿਕਲਿਆ ਤੇ ਬਾਜ਼ਾਰ ਵਿੱਚ ਕੰਮ ਦੀ ਭਾਲ ਵਿੱਚ ਲੱਗ ਪਿਆ। ਰਾਹ ਵਿੱਚ ਉਸ ਨੂੰ ਇੱਕ ਅਮੀਰ ਸੁਦਾਗਰ ਮਿਲਿਆ। ਸੁਦਾਗਰ ਨੇ ਪੁੱਛਿਆ, ਤੂੰ ਕੌਣ ਹੈ ਜਵਾਨਾ? ਮੋਹਨ ਨੇ ਕਿਹਾ, ਮੈਂ ਕਿਸਮਤ ਦਾ ਮਾਰਿਆ ਇੱਕ ਯਤੀਮ ਹਾਂ ਤੇ ਕੰਮ ਦੀ ਭਾਲ ਵਿੱਚ ਹਾਂ। ਮੋਹਨ ਦੀ ਸਾਰੀ ਗੱਲ ਸੁਣ ਕੇ ਉਸ ਸੁਦਾਗਰ ਨੇ ਮੋਹਨ ਨੂੰ ਆਪਣੇ ਗੋਦਾਮ ਵਿੱਚ ਕੰਮ ਤੇ ਰੱਖ ਲਿਆ। ਹੁਣ ਮੋਹਨ ਰੋਜ਼ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ। ਉਸ ਨੂੰ ਮਹੀਨੇ ਵਿੱਚ ਸਿਰਫ ਦਸ ਸਿੱਕੇ ਮਿਲਦੇ। ਇਹ ਰਕਮ ਸੀ ਤਾਂ ਥੋੜ੍ਹੀ, ਪਰ ਉਸ ਨੂੰ ਕਬੂਲ ਸੀ। ਉਹ ਸੋਚਦਾ ਕਿ ਚਲੋ ਕੁਝ ਨਹੀਂ ਹੋਣ ਨਾਲੋਂ ਤਾਂ ਇਹ ਸੌ ਗੁਣਾ ਵਧੀਆ ਹੈ। ਘਰ ਆ ਕੇ ਉਹ ਮਾਧੋ ਨੂੰ ਨਸੀਹਤ ਦਿੰਦਾ, ਵੇਖ, ਮੇਰੀ ਮਿਹਨਤ ਨਾਲ ਸਾਨੂੰ ਦੋ ਵਕਤ ਦੀ ਰੋਟੀ ਜੁੜਨ ਲੱਗ ਪਈ ਹੈ। ਤੂੰ ਐਵੇਂ ਵਿਹਲਾ ਬੈਠ ਕੇ ਸਮਾਂ ਖਰਾਬ ਨਾ ਕਰਿਆ ਕਰ, ਸਗੋਂ ਤੂੰ ਵੀ ਮੇਰੇ ਨਾਲ ਕੰਮ ਤੇ ਚੱਲਿਆ ਕਰ। ਮਾਧੋ ਹੱਸ ਕੇ ਕਹਿੰਦਾ, ਤੂੰ ਐਵੇਂ ਫਿਕਰ ਨਾ ਕਰਿਆ ਕਰ, ਜਿਹਨੇ ਚੁੰਝ ਲਾਈ ਹੈ ਉਹ ਚੋਗਾ ਵੀ ਦੇਵੇਗਾ। ਇਹ ਛੋਟੇ-ਛੋਟੇ ਪਰਿੰਦੇ ਸਵੇਰੇ ਖਾਲੀ ਪੇਟ ਆਲ੍ਹਣਿਆਂ ਚੋਂ ਨਿਕਲਦੇ ਨੇ ਤੇ ਆਥਣ ਤੱਕ ਰੱਜ ਕੇ ਵਾਪਸ ਆਉਂਦੇ ਨੇ। ਉਸ ਡਾਢੇ ਨੇ ਹਰ ਜੀਵ ਜੰਤ ਦੇ ਰਿਜ਼ਕ ਦਾ ਪ੍ਰਬੰਧ ਕੀਤਾ ਹੋਇਆ। ਉਹ ਤਾਂ ਪੱਥਰਾਂ ਵਿੱਚ ਰਹਿੰਦੇ ਜੀਵਾਂ ਨੂੰ ਵੀ ਖਾਣ ਨੂੰ ਦਿੰਦਾ ਹੈ। ਇਨਸਾਨ ਨੂੰ ਲੱਗਦਾ ਹੈ ਕਿ ਸਭ ਕੁਝ ਉਹਦੀ ਬਦੌਲਤ ਹੋ ਰਿਹਾ ਹੈ, ਪਰ ਉਹ ਸੱਚਾ ਰੱਬ ਆਪ ਆਪਣੇ ਜੀਵਾਂ ਦਾ ਪਾਲਣਹਾਰ ਹੈ। ਮੋਹਨ ਉਸ ਦੀਆਂ ਗੱਲਾਂ ਤੇ ਅਕਸਰ ਨਾਰਾਜ਼ ਹੋ ਜਾਂਦਾ। ਉਹ ਆਖਦਾ, ਇਹ ਸਭ ਮਿਹਨਤ ਕਰਨ ਤੋਂ ਬਚਣ ਲਈ ਬਣਾਈਆਂ ਹੋਈਆਂ ਕਹਾਣੀਆਂ ਨੇ। ਰਿਜ਼ਕ ਲਈ ਜੀ ਤੋੜ ਮਿਹਨਤ ਕਰਨੀ ਪੈਂਦੀ ਹੈ।
ਮੈਂ ਰੋਜ਼ ਜਾਨ ਤੋੜ ਮਿਹਨਤ ਕਰਦਾ, ਤਾਂ ਜਾ ਕੇ ਦੋ ਡੰਗ ਦੀ ਰੋਟੀ ਨਸੀਬ ਹੁੰਦੀ ਹੈ। ਮਾਧੋ ਉਸ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਿਆ। ਮਾਧੋ ਅਕਸਰ ਹੀ ਵੱਡੇ ਵੱਡੇ ਧਰਮ ਗੁਰੂਆਂ ਦੀ ਸੰਗਤ ਕਰਿਆ ਕਰਦਾ, ਉਹਨਾਂ ਨਾਲ ਵੱਖ-ਵੱਖ ਵਿਸ਼ਿਆਂ 'ਤੇ ਵਿਚਾਰਾਂ ਕਰਦਾ ਤੇ ਜ਼ਿੰਦਗੀ ਜਿਉਣ ਦੇ ਨਵੇਂ-ਨਵੇਂ ਤਜਰਬੇ ਸਿੱਖਦਾ, ਜਿਸ ਕਰਕੇ ਉਸ ਨੂੰ ਧਾਰਮਿਕ ਗ੍ਰੰਥਾਂ ਦਾ ਤੇ ਸਨਾਤਨ ਦਾ ਕਾਫੀ ਡੂੰਘਾ ਗਿਆਨ ਹੋ ਗਿਆ ਸੀ। ਉਹ ਧਿਆਨ ਦੀ ਤਾਕਤ ਤੋਂ ਵੀ ਬਾਖੂਬੀ ਜਾਣੂ ਹੋ ਗਿਆ। ਇਸ ਲਈ ਘਰ ਬੈਠ ਕੇ ਉਹ ਪਰਮਾਤਮਾ ਦਾ ਧਿਆਨ ਕਰਦਾ ਰਹਿੰਦਾ। ਦਿਨ ਵੇਲੇ ਉਹ ਸ਼ਹਿਰ ਦੇ ਗਰੀਬ ਬੱਚਿਆਂ ਨੂੰ ਪੜ੍ਹਾਉਂਦਾ ਤੇ ਉਹਨਾਂ ਨੂੰ ਧਰਮ ਦੀ ਸਿੱਖਿਆ ਦਿੰਦਾ। ਕੁਝ ਦਿਨ ਬਾਅਦ ਸ਼ਹਿਰ ਵਿੱਚ ਖਬਰ ਫੈਲੀ ਕਿ ਬਾਦਸ਼ਾਹ ਨੂੰ ਇੱਕ ਐਸੇ ਬੰਦੇ ਦੀ ਲੋੜ ਹੈ ਜੋ ਉਹਨਾਂ ਦੇ ਰਾਜਕੁਮਾਰ ਨੂੰ ਪੜ੍ਹਾਈ ਦੇ ਨਾਲ-ਨਾਲ ਦੀਨ ਦੁਨੀਆ ਦੀ ਸਮਝ ਵੀ ਦੇ ਸਕੇ। ਬਾਦਸ਼ਾਹ ਦੇ ਨਜ਼ਦੀਕੀਆਂ ਨੇ ਉਸ ਨੂੰ ਮਾਧੋ ਬਾਰੇ ਦੱਸਿਆ। ਮਾਧੋ ਬੇਸ਼ੱਕ ਜਵਾਨ ਸੀ, ਪਰ ਉਸ ਦਾ ਤਜਰਬਾ ਬੜਾ ਡੂੰਘਾ ਸੀ। ਇੱਕ ਦਿਨ ਬਾਦਸ਼ਾਹ ਨੇ ਮਾਧੋ ਨੂੰ ਆਪਣੇ ਸ਼ਾਹੀ ਮਹਿਲ ਵਿੱਚ ਬੁਲਾਇਆ ਤੇ ਉਸ ਤੋਂ ਕਈ ਸਵਾਲ ਪੁੱਛੇ। ਮਾਧੋ ਨੇ ਹਰੇਕ ਸਵਾਲ ਦਾ ਜਵਾਬ ਬੜੇ ਬਿਹਤਰੀਨ ਤੇ ਸਟੀਕ ਢੰਗ ਨਾਲ ਦਿੱਤਾ। ਜਦੋਂ ਬਾਦਸ਼ਾਹ ਨੂੰ ਪਤਾ ਲੱਗਿਆ ਕਿ ਉਹ ਗਰੀਬ ਬੱਚਿਆਂ ਨੂੰ ਬਿਨਾਂ ਕਿਸੇ ਲਾਲਚ ਦੇ ਪੜ੍ਹਾ ਰਿਹਾ ਹੈ, ਤਾਂ ਬਾਦਸ਼ਾਹ ਬੜਾ ਖੁਸ਼ ਹੋਇਆ। ਬਾਦਸ਼ਾਹ ਨੇ ਰਾਜਕੁਮਾਰ ਨੂੰ ਵੀ ਉਹਨਾਂ ਬੱਚਿਆਂ ਦੇ ਨਾਲ ਹੀ ਪੜ੍ਹਾਉਣ ਲਈ ਆਖਿਆ ਤੇ ਇਸ ਨੇਕ ਕੰਮ ਦੇ ਬਦਲੇ ਹਰ ਮਹੀਨੇ ਸੌ ਸਿੱਕੇ ਦੇਣ ਦਾ ਵਾਅਦਾ ਕੀਤਾ। ਇਹ ਸੁਣ ਕੇ ਮਾਧੋ ਹੈਰਾਨ ਰਹਿ ਗਿਆ। ਸੌ ਸਿੱਕੇ ਉਹਨਾਂ ਸਮਿਆਂ ਵਿੱਚ ਬਹੁਤ ਵੱਡੀ ਰਕਮ ਸੀ। ਉਸ ਨੇ ਰੱਬ ਦਾ ਸ਼ੁਕਰ ਕੀਤਾ। ਘਰ ਪਹੁੰਚਿਆ ਤੇ ਮੋਹਨ ਨੂੰ ਸਾਰੀ ਗੱਲ ਦੱਸੀ। ਮੋਹਨ ਇਹ ਸੁਣ ਕੇ ਹੈਰਾਨ ਰਹਿ ਗਿਆ। ਉਸ ਦੇ ਚਿਹਰੇ 'ਤੇ ਹੈਰਤ ਝਲਕ ਰਹੀ ਸੀ। ਉਹ ਸੋਚਣ ਲੱਗਾ ਕਿ ਮੈਂ ਇੰਨੀ ਮਿਹਨਤ ਕਰਦਾ, ਫਿਰ ਵੀ ਦਸ ਸਿੱਕੇ ਮਸਾਂ ਮਿਲਦੇ ਆ, ਤੇ ਮਾਧੋ ਘਰੇ ਵਿਹਲਾ ਬੈਠਾ ਰਿਹਾ ਤਾਂ ਵੀ ਉਹਨੂੰ ਸੌ ਸਿੱਕੇ ਮਿਲ ਗਏ। ਮੋਹਨ ਦੇ ਦਿਲ ਵਿੱਚ ਹੁਣ ਇੱਕ ਅਜੀਬ ਜਿਹੀ ਕਸ਼ਮਕਸ਼ ਸ਼ੁਰੂ ਹੋ ਗਈ। ਉਹ ਰੋਜ਼ ਅਣਮੰਨੇ ਜਿਹੇ ਮਨ ਨਾਲ ਸੁਦਾਗਰ ਦੇ ਗੋਦਾਮ ਵਿੱਚ ਕੰਮ ਕਰਦਾ। ਇੱਕ ਦਿਨ ਉਸਨੇ ਸੁਦਾਗਰ ਨੂੰ ਉਸਦੀ ਤਨਖਾਹ ਵਧਾਉਣ ਲਈ ਆਖਿਆ। ਸੁਦਾਗਰ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ, ਤੂੰ ਸ਼ੁਕਰ ਮਨਾ, ਇਹ ਵੀ ਤੈਨੂੰ ਬਹੁਤ ਹੀ ਮਿਲ ਰਿਹਾ। ਉਹ ਦਿਨ ਯਾਦ ਕਰ ਜਦੋਂ ਤੂੰ ਪਾਈ ਪਾਈ ਦਾ ਮੁਥਾਜ ਸੀ। ਮੋਹਨ ਭਰਿਆ ਪੀਤਾ ਘਰ ਆ ਗਿਆ। ਮਾਧੋ ਬੱਚਿਆਂ ਨੂੰ ਪੜ੍ਹਾਉਣ ਤੋਂ ਬਾਅਦ ਘਰੇ ਆ ਕੇ ਧਿਆਨ ਵਿੱਚ ਬੈਠਾ ਹੋਇਆ ਸੀ। ਉਸਨੇ ਮਾਧੋ ਦਾ ਧਿਆਨ ਭੰਗ ਕਰਦੇ ਹੋਏ ਆਖਿਆ, ਤੈਨੂੰ ਤਾਂ ਬਿਨਾਂ ਮਿਹਨਤ ਕੀਤੇ ਸਭ ਕੁਝ ਮਿਲ ਗਿਆ, ਮੇਰੀ ਕਿਸਮਤ ਵਿੱਚ ਹੀ ਧੱਕੇ ਕਿਉਂ ਲਿਖੇ ਨੇ? ਮਾਧੋ ਨੇ ਬੜੇ ਠਰਮੇ ਨਾਲ ਆਖਿਆ, ਸਬਰ ਰੱਖ ਮੋਹਨ, ਰੱਬ ਸਭ ਦੀ ਬਾਂਹ ਫੜਦਾ। ਮੈਂ ਜੋ ਵੀ ਕਮਾ ਰਿਹਾ ਆ ਤਾਂ ਆਪਣੇ ਘਰ ਵਿੱਚ ਹੀ ਰਿਹਾ ਹੈ ਨਾ, ਤੇ ਉਸ 'ਤੇ ਤੇਰਾ ਵੀ ਓਨਾ ਹੀ ਹੱਕ ਹੈ। ਤੂੰ ਰੱਬ ਦਾ ਨਾਮ ਲਿਆ ਕਰ ਤੇ ਉਸ ਅਕਾਲ ਪੁਰਖ 'ਤੇ ਭਰੋਸਾ ਰੱਖ। ਉਸ ਰਾਤ ਮੋਹਨ ਸੌਂ ਨਾ ਸਕਿਆ। ਉਹ ਸੋਚਦਾ ਰਿਹਾ ਕਿ ਕੀ ਵਾਕਈ ਰੱਬ 'ਤੇ ਭਰੋਸਾ ਹੀ ਕਾਫੀ ਹੈ ਜਾਂ ਫਿਰ ਮਿਹਨਤ ਵੀ ਜ਼ਰੂਰੀ ਹੈ। ਉਸ ਦੇ ਦਿਲ ਵਿੱਚ ਖਿਆਲ ਆਇਆ ਕਿ ਕਿਉਂ ਨਾ ਉਹ ਵੀ ਮਾਧੋ ਵਾਂਗ ਕਿਸਮਤ ਅਜ਼ਮਾ ਕੇ ਦੇਖੇ। ਸਵੇਰੇ ਉੱਠ ਕੇ ਉਹ ਰੱਬ ਦੇ ਨਾਮ ਦਾ ਜਾਪ ਕਰਨ ਲੱਗਾ। ਮਾਧੋ ਇਹ ਦੇਖ ਕੇ ਬੜਾ ਖੁਸ਼ ਹੋਇਆ। ਮੋਹਨ ਨੇ ਕੁਝ ਦਿਨ ਇਸ ਤਰ੍ਹਾਂ ਹੀ ਕੀਤਾ, ਪਰ ਕੋਈ ਤਬਦੀਲੀ ਨਾ ਆਈ। ਉਸ ਦੀ ਜ਼ਿੰਦਗੀ ਜਿਉਂ ਦੀ ਤਿਉਂ ਹੀ ਰਹੀ। ਉਹ ਸੋਚਣ ਲੱਗਾ ਕਿ ਸ਼ਾਇਦ ਇਹ ਤਰੀਕਾ ਸਿਰਫ ਮਾਧੋ ਲਈ ਹੈ। ਫਿਰ ਉਹਨੇ ਫੈਸਲਾ ਕੀਤਾ ਕਿ ਉਹ ਸੁਦਾਗਰ ਦੀ ਨੌਕਰੀ ਕਰਨੀ ਛੱਡ ਦੇਵੇਗਾ। ਜੇ ਵਾਕਈ ਪਰਮਾਤਮਾ ਰਿਜ਼ਕ ਦਿੰਦਾ ਤਾਂ ਉਸ ਨੂੰ ਵੀ ਦੇਵੇਗਾ। ਜਦੋਂ ਮੋਹਨ ਨੇ ਘਰ ਆ ਕੇ ਮਾਧੋ ਨੂੰ ਦੱਸਿਆ ਤਾਂ ਉਹ ਬਹੁਤ ਹੈਰਾਨ ਹੋਇਆ। ਉਸ ਨੂੰ ਸਮਝਾਉਂਦੇ ਹੋਏ ਬੋਲਿਆ, ਮੋਹਨ, ਤੈਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਮਿਹਨਤ ਕਰਨੀ ਵੀ ਜ਼ਰੂਰੀ ਹੈ। ਮੋਹਨ ਨੇ ਕਿਹਾ, ਤੂੰ ਹੀ ਤਾਂ ਕਿਹਾ ਸੀ ਰੱਬ ਹੀ ਸਭ ਨੂੰ ਰਿਜ਼ਕ ਦਿੰਦਾ ਹੈ। ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ। ਮਾਧੋ ਬੋਲਿਆ, ਰੱਬ ਤੇ ਭਰੋਸੇ ਦਾ ਮਤਲਬ ਇਹ ਨਹੀਂ ਕਿ ਕੰਮ ਕਰਨਾ ਹੀ ਛੱਡ ਦਿਓ। ਮੈਂ ਕੋਈ ਹੋਰ ਕੰਮ ਤਾਂ ਨਹੀਂ ਸੀ ਦੇਖਦਾ ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਉਹਨਾਂ ਗਰੀਬ ਬੱਚਿਆਂ ਦੀ ਪੜ੍ਹਾਈ ਛੁੱਟ ਜਾਵੇ। ਮੈਂ ਤਾਂ ਰੱਬ ਅੱਗੇ ਦਿਨ ਰਾਤ ਪ੍ਰਾਰਥਨਾ ਕਰਦਾ ਸੀ ਕਿ ਮੈਨੂੰ ਕੋਈ ਐਸਾ ਕੰਮ ਮਿਲ ਜਾਵੇ ਜਿਸ ਨਾਲ ਇਸ ਨੇਕ ਕੰਮ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਫਿਰ ਰੱਬ ਨੇ ਮੇਰੀ ਸੁਣ ਲਈ ਤੇ ਮੈਨੂੰ ਮੇਰੀ ਸੋਚ ਨਾਲੋਂ ਵੀ ਵੱਧ ਕੇ ਦਿੱਤਾ। ਪਰ ਤੈਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਸੋ ਦਿਨ ਬੀਤਦੇ ਗਏ। ਮੋਹਨ ਕਈ ਦਿਨ ਘਰ ਵਿੱਚ ਵਿਹਲਾ ਬੈਠਾ ਰਿਹਾ। ਘਰ ਦਾ ਗੁਜ਼ਾਰਾ ਮਾਧੋ ਦੀ ਤਨਖਾਹ ਨਾਲ ਹੋਣ ਲੱਗਾ। ਉਹ ਜਦੋਂ ਮਾਧੋ ਕੋਲੋਂ ਪੈਸੇ ਮੰਗਦਾ ਤਾਂ ਮਨ ਹੀ ਮਨ ਸ਼ਰਮਿੰਦਾ ਹੋਣ ਲੱਗਾ, ਪਰ ਚੁੱਪ ਰਹਿੰਦਾ। ਉਹ ਸੋਚਣ ਲੱਗਾ ਕਿ ਸ਼ਾਇਦ ਵਾਕਿਆ ਹੀ ਉਸਨੇ ਸੁਦਾਗਰ ਦੀ ਨੌਕਰੀ ਨੂੰ ਲੱਤ ਮਾਰ ਕੇ ਗਲਤੀ ਕੀਤੀ ਹੈ। ਇੱਕ ਦਿਨ ਉਹ ਘਰ ਦੇ ਬਾਹਰ ਬਗੀਚੇ ਵਿੱਚ ਲੱਗੇ ਇੱਕ ਰੁੱਖ ਹੇਠਾਂ ਬੈਠ ਕੇ ਰੱਬ ਨੂੰ ਸ਼ਿਕਾਇਤਾਂ ਕਰ ਰਿਹਾ ਸੀ। ਹੇ ਰੱਬਾ, ਮੈਂ ਤੇਰੇ ਤੇ ਇੰਨਾ ਭਰੋਸਾ ਕੀਤਾ, ਹੁਣ ਤੂੰ ਹੀ ਕੋਈ ਰਸਤਾ ਦਿਖਾ, ਤੂੰ ਹੀ ਦੱਸ ਮੈਂ ਕੀ ਕਰਾਂ, ਕਿੱਥੇ ਜਾਵਾਂ। ਲਾਗਿਓਂ ਇੱਕ ਬਜ਼ੁਰਗ ਲੰਘ ਰਿਹਾ ਸੀ। ਉਹ ਮੋਹਨ ਨੂੰ ਉਦਾਸ ਦੇਖ ਕੇ ਉਹਦੇ ਕੋਲ ਆ ਕੇ ਬੈਠ ਗਿਆ। ਉਸਨੇ ਉਸ ਦੇ ਮੋਢੇ ਤੇ ਹੱਥ ਰੱਖ ਕੇ ਪੁੱਛਿਆ, ਕੀ ਮਸਲਾ ਹੈ ਪੁੱਤਰਾ, ਕਿਉਂ ਢੇਰੀ ਢਾਈ ਬੈਠਾ? ਮੋਹਨ ਨੇ ਸਾਰੀ ਕਹਾਣੀ ਉਸ ਬਾਬੇ ਨੂੰ ਆਖ ਸੁਣਾਈ। ਬਜ਼ੁਰਗ ਨੇ ਹੱਸਦੇ ਹੋਏ ਆਖਿਆ, ਬਸ ਇੰਨੀ ਕੁ ਗੱਲ, ਚੱਲ ਆ ਤੈਨੂੰ ਕੰਮ ਦਵਾਵਾਂ। ਮੋਹਨ ਬੜਾ ਖੁਸ਼ ਹੋਇਆ ਤੇ ਉਹ ਬਜ਼ੁਰਗ ਦੇ ਨਾਲ ਚੱਲ ਪਿਆ। ਚੱਲਦੇ ਚੱਲਦੇ ਬਜ਼ੁਰਗ ਉਸ ਨੂੰ ਆਖਣ ਲੱਗਾ, ਪੁੱਤਰਾ, ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਰੱਬ ਤੇ ਭਰੋਸੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੁਝ ਵੀ ਕਰਨਾ ਹੀ ਛੱਡ ਦਿਓ। ਉਹ ਸਮਾਂ ਯਾਦ ਕਰ ਜਦੋਂ ਤੂੰ ਇਸ ਨੌਕਰੀ ਲਈ ਵੀ ਕਿੰਨਾ ਤਰਲੋ ਮੱਛੀ ਹੋਇਆ ਸੀ, ਪਰ ਸਮਾਂ ਪੈ ਕੇ ਇਸ ਦੀ ਅਹਿਮੀਅਤ ਦਾ ਅਹਿਸਾਸ ਤੇਰੇ ਲਈ ਘਟ ਗਿਆ। ਕਿਸੇ ਹੋਰ ਦਾ ਪੱਕਾ ਦੇਖ ਕੇ ਆਪਣਾ ਕੱਚਾ ਨਹੀਂ ਢਾਈਦਾ ਹੁੰਦਾ। ਹਰ ਇੱਕ ਦੀ ਆਪਣੀ ਮੰਜ਼ਿਲ ਹੁੰਦੀ ਹੈ ਤੇ ਆਪਣੇ ਆਪਣੇ ਰਾਹ। ਐਨੇ ਨੂੰ ਉਹ ਇੱਕ ਵਪਾਰੀ ਕੋਲ ਪਹੁੰਚ ਗਏ ਜਿਸ ਨੂੰ ਕੰਮ ਕਰਨ ਲਈ ਇੱਕ ਨੌਜਵਾਨ ਦੀ ਜ਼ਰੂਰਤ ਸੀ। ਉਸਨੇ ਮੋਹਨ ਨੂੰ ਵੀਹ ਸਿੱਕੇ ਮਹੀਨੇ ਦੇ ਦੇਣੇ ਤੈਅ ਕਰ ਲਏ ਤੇ ਅਗਲੇ ਹੀ ਦਿਨ ਤੋਂ ਕੰਮ ਤੇ ਆਉਣ ਦੀ ਗੱਲ ਆਖੀ। ਮੋਹਨ ਰਾਜ਼ੀ ਹੋ ਗਿਆ। ਉਸਨੇ ਬਜ਼ੁਰਗ ਦਾ ਦੋਵੇਂ ਹੱਥ ਜੋੜ ਕੇ ਧੰਨਵਾਦ ਕੀਤਾ ਤੇ ਘਰ ਵੱਲ ਤੁਰ ਪਿਆ। ਮੋਹਨ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਹੁਣ ਉਸ ਦੀ ਤਨਖਾਹ ਪਹਿਲਾਂ ਨਾਲੋਂ ਦੁੱਗਣੀ ਸੀ।
ਘਰ ਪਹੁੰਚ ਕੇ ਉਸਨੇ ਮਾਧੋ ਨੂੰ ਦੱਸਿਆ ਤਾਂ ਮਾਧੋ ਵੀ ਬੜਾ ਖੁਸ਼ ਹੋਇਆ। ਦੋਵੇਂ ਭਰਾਵਾਂ ਨੇ ਰੱਬ ਦਾ ਸ਼ੁਕਰ ਕੀਤਾ। ਹੁਣ ਮੋਹਨ ਵੀ ਰੋਜ਼ ਪ੍ਰਮਾਤਮਾ ਦਾ ਨਾਮ ਜਪਦਾ ਤੇ ਮਿਹਨਤ ਵੀ ਕਰਦਾ। ਉਹਨਾਂ ਦੀ ਜ਼ਿੰਦਗੀ ਵਿੱਚ ਬਰਕਤ ਆਉਣ ਲੱਗੀ। ਮੋਹਨ ਜੀ ਤੋੜ ਕੇ ਮਿਹਨਤ ਕਰਦਾ। ਉਸ ਦੀ ਇਮਾਨਦਾਰੀ ਤੇ ਲਗਨ ਤੋਂ ਵਪਾਰੀ ਬਹੁਤ ਖੁਸ਼ ਸੀ। ਇੱਕ ਦਿਨ ਉਸਨੇ ਮੋਹਨ ਨੂੰ ਬੁਲਾਇਆ ਤੇ ਕਿਹਾ, ਤੂੰ ਬਹੁਤ ਵਧੀਆ ਇਨਸਾਨ ਹੈ, ਮੈਂ ਤੈਨੂੰ ਆਪਣਾ ਹਿੱਸੇਦਾਰ ਬਣਾਉਣਾ ਚਾਹੁੰਦਾ। ਮੋਹਨ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ। ਉਸ ਨੂੰ ਇਹ ਗੱਲ ਸਮਝ ਆ ਗਈ ਕਿ ਕਈ ਵਾਰ ਰੱਬ ਸਾਡਾ ਸਬਰ ਪਰਖਦਾ ਹੈ ਤੇ ਜਦੋਂ ਅਸੀਂ ਉਸ ਦੀ ਕਸੌਟੀ 'ਤੇ ਖਰੇ ਉਤਰਦੇ ਹਾਂ ਤਾਂ ਉਹ ਸਾਨੂੰ ਸਾਡੀ ਸੋਚ ਨਾਲੋਂ ਕਿਤੇ ਵੱਧ ਨਿਆਮਤਾਂ ਨਾਲ ਨਵਾਜ਼ਦਾ ਹੈ। ਉਸਨੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰ ਕੀਤਾ। ਮੋਹਨ ਹੁਣ ਵਪਾਰੀ ਦੀ ਕਮਾਈ ਵਿੱਚ ਬਰਾਬਰ ਦਾ ਭਾਗੀਦਾਰ ਬਣ ਗਿਆ। ਉਹਦੇ ਕੋਲ ਪਹਿਲਾਂ ਨਾਲੋਂ ਜ਼ਿਆਦਾ ਦੌਲਤ ਆਉਣ ਲੱਗੀ। ਉਹ ਚੰਗਾ ਪਹਿਨਣ ਖਾਣ ਲੱਗਾ, ਪਰ ਮਾਧੋ ਅਜੇ ਵੀ ਸਾਦੀ ਜ਼ਿੰਦਗੀ ਗੁਜ਼ਾਰਦਾ ਸੀ। ਉਹ ਆਪਣੀ ਤਨਖਾਹ ਵਿੱਚੋਂ ਗਰੀਬਾਂ ਦੀ ਮਦਦ ਕਰਦਾ। ਮੋਹਨ ਆਖਦਾ, ਹੁਣ ਤਾਂ ਸਾਡੇ ਕੋਲ ਬੜਾ ਪੈਸਾ ਹੈ, ਤੂੰ ਆਰਾਮ ਨਾਲ ਰਿਹਾ ਕਰ। ਮਾਧੋ ਅੱਗਿਓਂ ਹੱਸ ਕੇ ਕਹਿੰਦਾ, ਇਹ ਤਾਂ ਉਸ ਡਾਢੇ ਦੀ ਅਮਾਨਤ ਹੈ, ਇਹਦਾ ਕਾਹਦਾ ਗਰੂਰ। ਦੌਲਤ ਵਧਣ ਦੇ ਨਾਲ ਮੋਹਨ ਦੇ ਦਿਲ ਵਿੱਚ ਹੰਕਾਰ ਆਉਣ ਲੱਗਾ। ਉਹ ਸੋਚਣ ਲੱਗਾ ਕਿ ਇਹ ਸਭ ਉਹਦੀ ਮਿਹਨਤ ਦਾ ਨਤੀਜਾ ਹੈ। ਉਹ ਰੱਬ ਦਾ ਨਾਮ ਲੈਣ ਵਿੱਚ ਵੀ ਟਾਲ-ਮਟੋਲ ਕਰਨ ਲੱਗਾ। ਮਾਧੋ ਨੇ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕਰੀ, ਪਰ ਮੋਹਨ ਨੇ ਇੱਕ ਨਾ ਸੁਣੀ। ਇੱਕ ਦਿਨ ਮੋਹਨ ਨੇ ਕਿਹਾ, ਮੇਰੀ ਮਿਹਨਤ ਨਾਲ ਇਹ ਦੌਲਤ ਆਈ ਹੈ, ਰੱਬ ਦਾ ਸ਼ੁਕਰ ਤਾਂ ਹੈ, ਪਰ ਅਸਲ ਵਿੱਚ ਇਹ ਮੇਰਾ ਬਣਦਾ ਹੱਕ ਵੀ ਹੈ। ਮਾਧੋ ਇਹ ਸੁਣ ਕੇ ਗਮਗੀਨ ਜਿਹਾ ਹੋ ਗਿਆ। ਉਸਨੇ ਕਿਹਾ, ਇਹ ਗਰੂਰ ਬਹੁਤ ਖਤਰਨਾਕ ਹੈ। ਰੱਬ ਜੋ ਦੇ ਸਕਦਾ ਹੈ ਉਹ ਵਾਪਸ ਵੀ ਲੈ ਸਕਦਾ ਹੈ, ਇਸ ਲਈ ਨੀਵਾਂ ਹੋ ਕੇ ਰਹਿ। ਮੋਹਨ ਹੱਸ ਕੇ ਬੋਲਿਆ, ਤੂੰ ਐਵੇਂ ਬਾਹਲਾ ਫਿਕਰ ਨਾ ਕਰਿਆ ਕਰ। ਮਾਧੋ ਨੇ ਮਨ ਹੀ ਮਨ ਦੁਆ ਕੀਤੀ ਕਿ ਰੱਬ ਉਹਦੇ ਭਰਾ ਨੂੰ ਸੋਝੀ ਬਖਸ਼ੇ। ਕੁਝ ਸਮੇਂ ਬਾਅਦ ਉਸੇ ਨਗਰ ਵਿੱਚ ਅਕਾਲ ਪੈ ਗਿਆ। ਬਾਰਿਸ਼ ਨਾ ਹੋਣ ਕਰਕੇ ਫਸਲਾਂ ਖਰਾਬ ਹੋ ਗਈਆਂ। ਲੋਕਾਂ ਨੂੰ ਖਾਣ ਤੱਕ ਦੇ ਲਾਲੇ ਪੈ ਗਏ। ਕੀਮਤਾਂ ਅਸਮਾਨ ਛੂਹਣ ਲੱਗੀਆਂ। ਵਪਾਰੀ ਨੇ ਮੋਹਨ ਨੂੰ ਕਿਹਾ, ਹੁਣ ਸਾਨੂੰ ਸਮਾਨ ਇਕੱਠਾ ਕਰਕੇ ਰੱਖਣਾ ਚਾਹੀਦਾ ਹੈ। ਅੱਗੇ ਜਾ ਕੇ ਮਹਿੰਗਾ ਵੇਚਾਂਗੇ ਤਾਂ ਬੜਾ ਜ਼ਿਆਦਾ ਮੁਨਾਫਾ ਹੋ ਸਕਦਾ। ਮੋਹਨ ਨੇ ਉਸ ਦੀ ਇਹ ਗੱਲ ਮੰਨ ਲਈ। ਜਦੋਂ ਮਾਧੋ ਨੂੰ ਇਸ ਗੱਲ ਬਾਰੇ ਪਤਾ ਲੱਗਾ ਤਾਂ ਉਸਨੇ ਮੋਹਨ ਨੂੰ ਰੋਕਿਆ। ਉਸਨੇ ਕਿਹਾ, ਦੇਖ, ਇਹ ਜ਼ੁਲਮ ਹੈ। ਲੋਕ ਭੁੱਖੇ ਮਰ ਰਹੇ ਨੇ ਤੇ ਤੁਸੀਂ ਮੁਨਾਫੇ ਦੀ ਸੋਚ ਰਹੇ ਹੋ। ਇਹ ਹਰਾਮ ਦੀ ਕਮਾਈ ਹੈ। ਤਾਂ ਮੋਹਨ ਹੰਕਾਰ ਵਿੱਚ ਬੋਲਿਆ, ਤੈਨੂੰ ਕੁਝ ਨਹੀਂ ਪਤਾ, ਇਹੀ ਕਾਰੋਬਾਰ ਹੈ, ਹਰ ਕੋਈ ਇਹੀ ਕਰਦਾ ਹੈ। ਤੂੰ ਬਹੁਤ ਨਾਦਾਨ ਹੈ, ਤੂੰ ਵਪਾਰ ਦੀਆਂ ਬਰੀਕੀਆਂ ਨਹੀਂ ਸਮਝ ਸਕਦਾ। ਮਾਧੋ ਨੇ ਉਸ ਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰੀ, ਪਰ ਉਹ ਨਹੀਂ ਮੰਨਿਆ। ਵਪਾਰੀ ਤੇ ਮੋਹਨ ਨੇ ਅਨਾਜ ਖਰੀਦ ਕੇ ਗੋਦਾਮ ਵਿੱਚ ਭਰ ਲਿਆ। ਲੋਕ ਭੁੱਖ ਨਾਲ ਬਿਲਖ ਰਹੇ ਸੀ, ਪਰ ਮੋਹਨ ਦੇ ਦਿਲ ਵਿੱਚ ਭੋਰਾ ਰਹਿਮ ਨਾ ਆਇਆ। ਉਹ ਬਸ ਕੀਮਤ ਵਧਣ ਦੀ ਉਡੀਕ ਕਰਨ ਲੱਗਾ। ਮਾਧੋ ਰੋਜ਼ ਉਸ ਦੇ ਲਈ ਰੱਬ ਅੱਗੇ ਅਰਦਾਸ ਕਰਦਾ। ਇੱਕ ਰਾਤ ਇੱਕ ਬਜ਼ੁਰਗ ਨੇ ਮਾਧੋ ਦੇ ਸੁਪਨੇ ਵਿੱਚ ਆ ਕੇ ਕਿਹਾ, ਦੇਖ, ਤੇਰਾ ਭਰਾ ਗਲਤ ਰਸਤੇ ਤੇ ਹੈ। ਰੱਬ ਉਸ ਨੂੰ ਅਜ਼ਮਾ ਰਿਹਾ ਹੈ। ਜੇ ਉਹ ਨਾ ਸਮਝਿਆ ਤਾਂ ਸਾਰਾ ਕੁਝ ਗਵਾ ਦੇਵੇਗਾ।
ਉਸ ਨੂੰ ਆਖਰੀ ਵਾਰ ਸਮਝਾ। ਮਾਧੋ ਇੱਕਦਮ ਨੀਂਦ ਵਿੱਚੋਂ ਜਾਗਿਆ ਤਾਂ ਪਸੀਨੇ ਨਾਲ ਭਿੱਜਿਆ ਹੋਇਆ ਸੀ। ਸਵੇਰ ਹੋਈ ਤਾਂ ਉਸਨੇ ਮੋਹਨ ਕੋਲ ਜਾ ਕੇ ਸਾਰੀ ਗੱਲ ਉਸ ਨੂੰ ਆਖ ਸੁਣਾਈ। ਉਸ ਦੀ ਗੱਲ ਸੁਣ ਕੇ ਮੋਹਨ ਬੋਲਿਆ, ਇਹ ਸਿਰਫ ਇੱਕ ਸੁਪਨਾ ਹੈ ਤੇ ਨੀਂਦ ਵਿੱਚ ਦੇਖੇ ਸੁਪਨੇ ਕਦੇ ਸੱਚ ਨਹੀਂ ਹੁੰਦੇ। ਤੂੰ ਡਰਪੋਕ ਹੈ, ਇਸ ਲਈ ਇਹੋ ਜਿਹੇ ਸੁਪਨੇ ਤੈਨੂੰ ਹੀ ਆਉਂਦੇ ਆ। ਉਸ ਦੀ ਇਹ ਗੱਲ ਸੁਣ ਕੇ ਮਾਧੋ ਦਾ ਦਿਲ ਟੁੱਟ ਗਿਆ। ਉਸੇ ਰਾਤ ਸ਼ਹਿਰ ਵਿੱਚ ਜ਼ੋਰ ਦੀ ਬਾਰਿਸ਼ ਸ਼ੁਰੂ ਹੋ ਗਈ। ਤੇਜ਼ ਹਵਾਵਾਂ ਚੱਲਣ ਲੱਗ ਪਈਆਂ। ਮੋਹਨ ਦਾ ਗੋਦਾਮ ਦਰਿਆ ਦੇ ਕੰਢੇ ਸੀ। ਦਰਿਆ ਵਿੱਚ ਸੈਲਾਬ ਆ ਗਿਆ। ਪਾਣੀ ਗੋਦਾਮ ਵਿੱਚ ਵੜ ਗਿਆ। ਸਾਰਾ ਅਨਾਜ ਪਾਣੀ ਵਿੱਚ ਵਹਿ ਗਿਆ ਤੇ ਬਚਿਆ ਹੋਇਆ ਖਰਾਬ ਹੋ ਗਿਆ। ਮੋਹਨ ਦੀ ਸਾਰੀ ਦੌਲਤ ਉਹਦੇ ਹੱਥੋਂ ਖੁੱਸ ਗਈ। ਉਹ ਗੋਦਾਮ ਦੇ ਸਾਹਮਣੇ ਖੜ੍ਹਾ ਆਪਣੀ ਤਬਾਹੀ ਦਾ ਮੰਜ਼ਰ ਆਪਣੇ ਅੱਖੀਂ ਦੇਖ ਰਿਹਾ ਸੀ। ਉਹਦੇ ਹੱਥ ਕੰਬ ਰਹੇ ਸੀ। ਵਪਾਰੀ ਵੀ ਆ ਗਿਆ ਤੇ ਆਪਣੀ ਬਰਬਾਦੀ ਹੁੰਦੀ ਦੇਖ ਕੇ ਰੋਣ ਲੱਗਾ। ਮੋਹਨ ਨੇ ਉਸ ਨੂੰ ਦੋਸ਼ ਦਿੰਦੇ ਹੋਏ ਕਿਹਾ, ਇਹ ਸਭ ਤੇਰੀ ਵਜ੍ਹਾ ਨਾਲ ਹੋਇਆ। ਤੂੰ ਹੀ ਅਨਾਜ ਜਮ੍ਹਾਂ ਕਰਨ ਲਈ ਆਖਿਆ ਸੀ। ਤੇਰਾ ਲਾਲਚ ਤਾਂ ਮੈਨੂੰ ਵੀ ਲੈ ਡੁੱਬਿਆ। ਇੰਨਾ ਕਹਿ ਕੇ ਮੋਹਨ ਘਰ ਵੱਲ ਭਾਰੀ ਕਦਮਾਂ ਨਾਲ ਚੱਲ ਪਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਸੋਚ ਰਿਹਾ ਸੀ ਕਿ ਮਾਧੋ ਨੇ ਉਸ ਨੂੰ ਕਿੰਨੀ ਵਾਰ ਰੋਕਿਆ। ਉਸ ਦੇ ਸੁਪਨੇ ਨੇ ਵੀ ਖਬਰਦਾਰ ਕੀਤਾ ਸੀ, ਪਰ ਮੈਂ ਗਰੂਰ ਵਿੱਚ ਅੰਨ੍ਹੇ ਹੋਏ ਨੇ ਉਹਦੀ ਇੱਕ ਨਾ ਸੁਣੀ। ਹੁਣ ਰੱਬ ਨੇ ਮੈਨੂੰ ਮੇਰੀ ਬਣਦੀ ਸਜ਼ਾ ਦਿੱਤੀ ਹੈ। ਘਰ ਪਹੁੰਚ ਕੇ ਉਹ ਮਾਧੋ ਦੇ ਸਾਹਮਣੇ ਬੈਠ ਗਿਆ ਤੇ ਨੀਵੀਂ ਪਾ ਕੇ ਰੋਣ ਲੱਗਾ। ਮਾਧੋ ਨੇ ਪਿਆਰ ਨਾਲ ਮੋਹਨ ਦਾ ਮੋਢਾ ਥਪਥਪਾਇਆ ਤੇ ਕਿਹਾ, ਦੇਖ ਮੋਹਨ, ਹੁਣ ਰੋਣ ਦਾ ਕੋਈ ਫਾਇਦਾ ਨਹੀਂ। ਤੂੰ ਗਲਤੀ ਨਹੀਂ ਕਰੀ, ਗੁਨਾਹ ਕੀਤਾ ਹੈ। ਆਪਣੇ ਗੁਨਾਹਾਂ ਤੋਂ ਤੌਬਾ ਕਰ ਤੇ ਉਸ ਡਾਢੇ ਕੋਲੋਂ ਮਾਫੀ ਮੰਗ ਲੈ। ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰ। ਮੋਹਨ ਭਰੀਆਂ ਹੋਈਆਂ ਅੱਖਾਂ ਨਾਲ ਬੋਲਿਆ, ਕੀ ਰੱਬ ਮੈਨੂੰ ਮੇਰੇ ਗੁਨਾਹਾਂ ਲਈ ਮਾਫ ਕਰੇਗਾ? ਮਾਧੋ ਨੇ ਕਿਹਾ, ਰੱਬ ਦੀ ਰਹਿਮਤ ਬਹੁਤ ਵੱਡੀ ਹੈ। ਤੂੰ ਸੱਚੇ ਦਿਲ ਦੇ ਨਾਲ ਤੌਬਾ ਤਾਂ ਕਰ, ਰੱਬ ਜ਼ਰੂਰ ਮਾਫ ਕਰੇਗਾ। ਦੁਬਾਰਾ ਸ਼ੁਰੂ ਕਰ, ਰੱਬ ਫਿਰ ਤੋਂ ਰਿਜ਼ਕ ਦੇਵੇਗਾ। ਮੋਹਨ ਨੇ ਰੱਬ ਤੋਂ ਆਪਣੇ ਕੀਤੇ ਗੁਨਾਹਾਂ ਦੀ ਮਾਫੀ ਮੰਗੀ ਤੇ ਅੱਗੇ ਤੋਂ ਉਸ ਨੂੰ ਸੁਮੱਤ ਬਖਸ਼ਣ ਦੀ ਅਰਦਾਸ ਕੀਤੀ। ਉਹਦਾ ਦਿਲ ਹਲਕਾ ਹੋ ਗਿਆ। ਕੁਝ ਦਿਨਾਂ ਬਾਅਦ ਮੋਹਨ ਨੇ ਕੰਮ ਲੱਭਣਾ ਸ਼ੁਰੂ ਕੀਤਾ, ਪਰ ਕੋਈ ਕੰਮ ਨਹੀਂ ਮਿਲਿਆ। ਸ਼ਹਿਰ ਵਿੱਚ ਕਹਿਰ ਦੀ ਵਜ੍ਹਾ ਨਾਲ ਕਾਰੋਬਾਰ ਬੰਦ ਪਏ ਸੀ। ਲੋਕ ਖੁਦ ਪਰੇਸ਼ਾਨ ਸੀ। ਕਈ ਦਿਨ ਗੁਜ਼ਰੇ, ਉਸ ਨੂੰ ਕੋਈ ਕੰਮ ਨਾ ਥਿਆਇਆ। ਮੋਹਨ ਥੋੜ੍ਹਾ ਪਰੇਸ਼ਾਨ ਤਾਂ ਸੀ, ਪਰ ਕਿਤੇ ਨਾ ਕਿਤੇ ਉਹਨੂੰ ਰੱਬ 'ਤੇ ਭਰੋਸਾ ਵੀ ਸੀ। ਫਿਰ ਕੁਝ ਦਿਨਾਂ ਬਾਅਦ ਮਾਧੋ ਨੇ ਆਪਣੀ ਕਮਾਈ ਵਿੱਚੋਂ ਉਸ ਨੂੰ ਮਸਾਲਿਆਂ ਦਾ ਕਾਰੋਬਾਰ ਖੋਲ੍ਹ ਕੇ ਦਿੱਤਾ। ਉਹ ਜਾਣਦਾ ਸੀ ਕਿ ਮੋਹਨ ਹੁਣ ਵਪਾਰੀ ਦੀ ਬੜੀ ਡੂੰਘੀ ਜਾਣਕਾਰੀ ਰੱਖਦਾ ਹੈ। ਇਸ ਨੂੰ ਜ਼ਾਇਆ ਨਹੀਂ ਜਾਣ ਦੇਣਾ ਚਾਹੀਦਾ। ਜੇਕਰ ਉਹ ਕਿਸੇ ਹੋਰ ਨਾਲ ਕੰਮ ਕਰੇਗਾ ਤਾਂ ਉਸ ਦੀ ਮਿਹਨਤ ਤੇ ਹੁਨਰ ਦਾ ਫਾਇਦਾ ਕੋਈ ਹੋਰ ਲੈ ਜਾਵੇਗਾ। ਮਾਧੋ ਜਾਣ ਗਿਆ ਸੀ ਕਿ ਜ਼ਿੰਦਗੀ ਦੇ ਧੱਕੇ ਧੌਲਿਆਂ ਨੇ ਮੋਹਨ ਨੂੰ ਹੀਰੇ ਵਾਂਗੂ ਤਰਾਸ਼ ਦਿੱਤਾ ਹੈ। ਦੇਖਦੇ ਹੀ ਦੇਖਦੇ ਮੋਹਨ ਆਪਣੇ ਮਸਾਲਿਆਂ ਦੇ ਕਾਰੋਬਾਰ ਨੂੰ ਬੁਲੰਦੀਆਂ 'ਤੇ ਲੈ ਗਿਆ।
ਦੋਹਾਂ ਦੀ ਜ਼ਿੰਦਗੀ ਸਕੂਨ ਨਾਲ ਭਰ ਗਈ। ਦੋਵੇਂ ਭਰਾ ਮਿਲ ਕੇ ਲੋੜਵੰਦਾਂ ਦੀ ਮਦਦ ਕਰਦੇ, ਭੁੱਖਿਆਂ ਨੂੰ ਖਾਣਾ ਖਵਾਉਂਦੇ ਤੇ ਦੁਆਵਾਂ ਖੱਟਦੇ। ਮੋਹਨ ਨੇ ਮਹਿਸੂਸ ਕੀਤਾ ਕਿ ਜਿਹੜਾ ਸਵਾਦ ਵੰਡਣ ਵਿੱਚ ਹੈ, ਉਹ ਇਕੱਠਾ ਕਰਨ ਵਿੱਚ ਨਹੀਂ ਹੈ। ਨੇਕ ਕੰਮ ਵਿੱਚ ਖਰਚ ਕਰਨਾ ਹੀ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ। ਦੋਵੇਂ ਭਰਾ ਧਿਆਨ ਦੀ ਤਾਕਤ ਨੂੰ ਵੀ ਬਾਖੂਬੀ ਸਮਝਣ ਲੱਗੇ ਤੇ ਰੱਜ-ਰੱਜ ਉਸ ਮਾਲਕ ਦਾ ਸ਼ੁਕਰਾਨਾ ਕਰਦੇ। ਉਹਨਾਂ ਦੀ ਜ਼ਿੰਦਗੀ ਵਿੱਚ ਮੰਨੋ ਬਰਕਤ ਹੀ ਬਰਕਤ ਸੀ। ਇੱਕ ਦਿਨ ਫਿਰ ਮੋਹਨ ਘਰ ਦੇ ਬਾਹਰ ਬਗੀਚੇ ਵਿੱਚ ਲੱਗੇ ਰੁੱਖ ਹੇਠਾਂ ਬੈਠਾ ਹੋਇਆ ਸੀ। ਇੱਕ ਬੁੱਢਾ ਫਕੀਰ, ਜੋ ਬਹੁਤ ਬਿਮਾਰ ਲੱਗ ਰਿਹਾ ਸੀ, ਉਹਦੇ ਕੋਲ ਆ ਕੇ ਬੈਠ ਗਿਆ। ਮੋਹਨ ਨੇ ਉਸ ਨੂੰ ਦੇਖਿਆ ਤੇ ਫੌਰਨ ਪਛਾਣ ਲਿਆ। ਇਹ ਉਹੀ ਬਜ਼ੁਰਗ ਸੀ ਜੋ ਕਈ ਸਾਲ ਪਹਿਲਾਂ ਇਸੇ ਥਾਂ ਤੇ ਮਿਲਿਆ ਸੀ, ਜਿਸ ਨੇ ਮੋਹਨ ਨੂੰ ਰੱਬ ਉੱਪਰ ਭਰੋਸੇ ਦਾ ਸਹੀ ਮਤਲਬ ਸਮਝਾਇਆ ਸੀ ਤੇ ਵਪਾਰੀ ਦੇ ਕੋਲ ਕੰਮ ਲਵਾਇਆ ਸੀ। ਮੋਹਨ ਨੇ ਉਸ ਨੂੰ ਯਾਦ ਕਰਵਾਉਂਦੇ ਹੋਏ ਆਖਿਆ, ਬਾਬਿਓ, ਤੁਹਾਨੂੰ ਯਾਦ ਹੈ, ਮੈਂ ਉਹੀ ਨੌਜਵਾਨ ਹਾਂ ਜੋ ਇਸੇ ਥਾਂ ਤੇ ਮਾਯੂਸ ਬੈਠਾ ਸੀ। ਬਜ਼ੁਰਗ ਨੇ ਮੁਸਕਰਾ ਕੇ ਕਿਹਾ, ਹਾਂ ਪੁੱਤਰਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਤੇਰੇ ਤੇ ਰੱਬ ਦੀ ਰਹਿਮਤ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ। ਮੋਹਨ ਬਜ਼ੁਰਗ ਨੂੰ ਆਪਣੇ ਘਰ ਲੈ ਗਿਆ, ਉਹਦਾ ਇਲਾਜ ਕਰਵਾਇਆ। ਉਹ ਬਜ਼ੁਰਗ ਕੁਝ ਹੀ ਦਿਨਾਂ ਵਿੱਚ ਸਿਹਤਮੰਦ ਹੋ ਗਿਆ। ਜਦੋਂ ਬਜ਼ੁਰਗ ਨੇ ਉਥੋਂ ਵਿਦਾ ਲੈਣੀ ਚਾਹੀ ਤਾਂ ਮੋਹਨ ਦੀਆਂ ਅੱਖਾਂ ਨਮ ਹੋ ਗਈਆਂ। ਉਹ ਭਰੇ ਹੋਏ ਮਨ ਨਾਲ ਬੋਲਿਆ, ਬਾਬਾ ਜੀ, ਉਸ ਦਿਨ ਤੁਸੀਂ ਮੇਰੀ ਹਨੇਰੀ ਜ਼ਿੰਦਗੀ ਵਿੱਚ ਚਾਨਣ ਬਣ ਕੇ ਆਏ। ਤੁਹਾਡੀ ਦਿੱਤੀ ਹੋਈ ਅਕਲ ਮੇਰੇ ਅੱਜ ਵੀ ਯਾਦ ਹੈ। ਬਜ਼ੁਰਗ ਨੇ ਕਿਹਾ, ਪੁੱਤਰਾ, ਉਹ ਉਸ Rabb Di Raza ਸੀ, ਮੈਂ ਤਾਂ ਬਸ ਇੱਕ ਜ਼ਰੀਆ ਸੀ। ਪਰਮਾਤਮਾ ਆਪਣੇ ਬੰਦਿਆਂ ਦੀ ਸ਼ਿੱਦਤ ਨੂੰ ਬੜੀ ਗਹੁ ਨਾਲ ਵਾਚਦਾ ਹੈ। ਜੋ ਨੇਕੀ ਕਰਦਾ, ਰੱਬ ਉਹਨੂੰ ਬੇਹਿਸਾਬ ਨਿਆਮਤਾਂ ਨਾਲ ਨਿਵਾਜ਼ਦਾ। ਸ਼ਾਇਦ ਇੱਕਦਮ ਨਹੀਂ, ਪਰ ਵਕਤ ਆਉਣ ਤੇ ਜ਼ਰੂਰ। ਰੱਬ ਉੱਪਰ ਭਰੋਸੇ ਦੇ ਨਾਲ-ਨਾਲ ਆਪਣੇ ਹੱਥ ਪੈਰ ਵੀ ਚਲਾਉਣੇ ਪੈਂਦੇ ਨੇ। ਇਹੀ ਤਾਂ ਉਸ ਡਾਢੇ ਦੀ ਰਹਿਮਤ ਹੈ। ਉਹ ਪਹਿਲਾਂ ਆਪਣੇ ਬੰਦਿਆਂ ਨੂੰ ਅਜ਼ਮਾਉਂਦਾ ਹੈ, ਫਿਰ ਨਵਾਜ਼ਦਾ ਹੈ। ਇੰਨਾ ਕਹਿ ਕੇ ਉਹ ਬਜ਼ੁਰਗ ਦੁਆ ਦੇ ਕੇ ਉੱਥੋਂ ਚਲਿਆ ਗਿਆ। ਮੋਹਨ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਸੈਲਾਬ ਸੀ, ਚਿਹਰੇ ਤੇ ਮੁਸਕਰਾਹਟ। ਉਹ ਉਦੋਂ ਤੱਕ ਉੱਥੇ ਹੀ ਖੜ੍ਹਾ ਰਿਹਾ ਜਦੋਂ ਤੱਕ ਉਹ ਬਜ਼ੁਰਗ ਅੱਖਾਂ ਤੋਂ ਓਝਲ ਨਾ ਹੋ ਗਿਆ। ਸੋ ਦੋਸਤੋ, ਜ਼ਿੰਦਗੀ ਦਾ ਸਭ ਤੋਂ ਵੱਡਾ ਇਮਤਿਹਾਨ ਇਹ ਨਹੀਂ ਹੁੰਦਾ ਕਿ ਅਸੀਂ ਕਿੰਨਾ ਕਮਾਇਆ, ਸਗੋਂ ਇਹ ਹੁੰਦਾ ਕਿ ਅਸੀਂ ਉਸ ਕਮਾਈ ਦੇ ਨਾਲ ਕਿਹੜਾ ਰਾਹ ਚੁਣਿਆ। ਇਹ ਕਹਾਣੀ ਆਪਣੇ ਠੋਸ ਲਹਿਜ਼ੇ ਵਿੱਚ ਸਮਝਾਉਂਦੀ ਹੈ ਕਿ ਭਰੋਸੇ ਤੋਂ ਬਿਨਾਂ ਮਿਹਨਤ ਅਧੂਰੀ ਹੈ ਤੇ ਮਿਹਨਤ ਤੋਂ ਬਿਨਾਂ ਭਰੋਸਾ ਸਿਰਫ ਇੱਕ ਭਟਕਣਾ ਹੈ। ਜਦੋਂ ਇਨਸਾਨ ਆਪਣੀ ਅਕਲ ਨੂੰ ਰੱਬੀ ਰਜ਼ਾ ਦੇ ਅੱਗੇ ਸਮਰਪਣ ਕਰ ਦਿੰਦਾ ਹੈ, ਤਾਂ ਠੋਕਰਾਂ ਵੀ ਸਬਕ ਬਣ ਜਾਂਦੀਆਂ ਨੇ ਤੇ ਨੁਕਸਾਨ ਵੀ ਰਹਿਮਤ ਦਾ ਰੂਪ ਧਾਰ ਲੈਂਦਾ ਹੈ। ਘਮੰਡ ਉਹ ਹਨੇਰਾ ਹੈ ਜੋ ਅੱਖਾਂ ਖੁੱਲ੍ਹੀਆਂ ਹੋਣ ਦੇ ਬਾਵਜੂਦ ਵੀ ਰਸਤਾ ਨਹੀਂ ਵੇਖਣ ਦਿੰਦਾ, ਤੇ ਭਰੋਸਾ ਉਹ ਚਾਨਣ ਹੈ ਜੋ ਡਿੱਗ ਕੇ ਵੀ ਸੰਭਲਣਾ ਸਿਖਾਉਂਦਾ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਚਾਹਣ ਵਾਲਿਆਂ ਨਾਲ ਜ਼ਰੂਰ ਸਾਂਝਾ ਕਰੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ।
ਬਹੁਤ ਬਹੁਤ ਸ਼ੁਕਰੀਆ।